ਆਏਂਗੇ, ਉਹ ਕਿਤੇ ਨਾ ਕਿਤੇ ਬੜਾ ਚੱਲ ਰਿਹਾ ਕਿ ਬੀਜੇਪੀ ਨੂੰ ਸਪੋਰਟ ਕਰ ਰਹੇ ਨੇ, ਇਸ ਤੇ ਕੀ ਕਹਿਣਾ ਚਾਹੋਗੇ?
ਨਹੀਂ, ਕਰਨਾ ਚਾਹੀਏ, ਜਿਹੜੇ ਕੰਮ ਅਪਣੇ ਧਰਮ ਲਈ ਕਰ ਰਹੇ ਨੇ ਉਹਨਾਂ ਦੀ ਸਪੋਰਟ ਡੰਕੇ ਦੀ ਚੋਟ ਤੇ ਕਰਨਾ ਚਾਹੀਦਾ ਹੈ। ਤੇ ਜੇ ਕਾਂਗਰਸ ਕਰੂਗੀ ਤਾਂ ਉਹਨਾਂ ਦਾ ਵੀ ਸਪੋਰਟ ਕਰ ਦਾਂਗੇ।
ਅੱਛਾ, ਰੋਡ ਸ਼ੋਅ ਦੇ ਵਿੱਚ ਹਾਜ਼ਰ ਹੋਣ ਜਾ ਰਹੇ ਹੋ ਅੱਜ ਰੋਡ
बिल्कुल, सुभाष जी हमारे बड़े भाई हैं, परिवार को परिवार की जरूरत हो तो डंके की चोट पे साथ देना चाहिए।
ਅੱਛਾ, ਕਿਤੇ ਨਾ ਕਿਤੇ ਦਿਲ ਦੁਖਿਆ ਸੀ ਕਿਉਂਕਿ ਤੁਹਾਡਾ ਨਾਮ ਅਕਸਰ ਐਨ ਮੌਕੇ ਤੱਕ ਚੱਲ ਰਿਹਾ ਸੀ ਸ਼੍ਰੀ ਅਨੰਦਪੁਰ ਸਾਹਿਬ।
ਨਹੀਂ, ਨਹੀਂ, ਲੋਕਾਂ ਨੇ ਮੈਂ ਤੁਹਾਡੇ ਚੈਨਲ ਰਾਹੀਂ, ਸਾਰੇ ਚੈਨਲ ਰਾਹੀਂ ਕਲੀਅਰ ਕਰਦਾ ਕਿ ਨਾ ਤਾਂ ਮੈਂ ਕਦੇ ਆਪਣੇ ਦਾਅਵੇਦਾਰੀ ਵਾਸਤੇ ਕੋਈ ਪ੍ਰਯਾਸ ਕੀਤੇ, ਨਾ ਕਿਸੇ ਨੂੰ ਕਿਹਾ। ਲੋਕਾਂ ਦੇ ਮਨ ਦੀ ਆਵਾਜ਼ ਸੀ ਕਿ ਵੀ ਬੰਦਾ ਉਹਨਾਂ ਦੇ ਲਈ ਗਾ ਰਿਹਾ ਤਾਂ ਕਿਤੇ ਨਾ ਕਿਤੇ ਟਿਕਟ ਭਾਲਦਾ ਹੋਣਾ, ਪਰ ਇਦਾਂ ਦੀ ਕੋਈ ਗੱਲ ਨਹੀਂ ਹੈ। ਮੈਂ ਜਿਹੜਾ ਕੰਮ ਕਰ ਰਿਹਾ, ਲੋਕਾਂ ਦਾ ਬਹੁਤ ਪਿਆਰ ਹੈ, ਮੈਂ ਉਹਦੇ 'ਚ ਬਹੁਤ ਰਾਜੀ ਹੈਗਾ। ਇੱਥੇ ਆਇਆ ਮੈਂ ਤਾਂ ਭਾਜਪਾ ਕੰਮ ਕਰਕੇ ਆਇਆ, ਮੈਂ ਸੁਭਾਸ਼ ਜੀ ਕਰਕੇ ਆਇਆ, ਜਿਹੜੇ ਸਾਡੇ ਭਰਾ ਨੇ, ਪਰਿਵਾਰ।
ਤੁਸੀਂ ਵੈਸੇ ਬੀਜੇਪੀ ਨੂੰ ਕਿਸ ਤਰ੍ਹਾਂ ਦੇਖਦੇ ਆ ਇੱਥੇ ਵੀ ਬੀਜੇਪੀ ਹੁਣ ਪੰਜਾਬ 'ਚ
ਮੈਂ ਦੇਖਦਾ ਬਹੁਤ ਗਰੋਥ ਕਰ ਰਹੀ ਹੈ ਤੇ ਬਹੁਤ ਅੱਗੇ ਇਹਦਾ ਭਵਿੱਖ ਬਹੁਤ ਚੰਗਾ ਹੈ।
ਕਿੰਨੀਆਂ ਕੁ ਸੀਟਾਂ ਤੁਸੀਂ ਸੋਚਦੇ ਹੋ?
ਮੇਰੇ ਸੋਚਣ ਨਾਲ ਕੁਝ ਨਹੀਂ, ਮੈਨੂੰ ਤਾਂ ਲੱਗਦਾ ਕਿ ਵੀ ਅੱਛਾ ਲੋਕਾਂ ਦੀ ਪਰਸੈਂਟੇਜ, ਇਹਨਾਂ ਦੀ ਪਰਸੈਂਟੇਜ ਵਧਣਗੀ। ਸੀਟਸ ਦਾ ਤਾਂ ਮੈਨੂੰ ਪਤਾ ਨਹੀਂ, ਪਰ ਜਿਹੜਾ ਲੋਕਾਂ ਦਾ ਐਤਕੀ ਜਿਹੜਾ ਹਿੰਦੂ ਹੈ ਉਹ ਸਾਇਲੈਂਟ ਪਿਆ ਹੈ, ਪਰ ਮੈਨੂੰ ਲੱਗਦਾ ਕਿ ਸਪੋਰਟ ਕਰੂਗਾ ਬੀਜੇਪੀ ਨੂੰ।
ਤੁਸੀਂ ਕਿਸ ਤਰ੍ਹਾਂ ਪ੍ਰਚਾਰ ਕਰ ਰਹੇ ਹੋ ਇਸ ਦਾ?
ਮੈਂ ਪ੍ਰਚਾਰ ਤਾਂ, ਮੈਂ ਤਾਂ ਸੁਭਾਸ਼ ਜੀ ਲਈ ਇੱਥੇ ਆਇਆ ਤੇ ਸੋਚਦਾ ਕਿ ਇੱਥੇ ਦੇ ਲੋਕੀ ਜਿਹੜੇ ਮੈਨੂੰ ਜਾਣਦੇ ਨੇ ਉਹ ਸੁਭਾਸ਼ ਜੀ ਦੀ
ਨਹੀਂ, ਤੁਹਾਡਾ ਕੋਈ ਆਪਣਾ ਤਰੀਕਾ ਹੈ ਗਾਇਕੀ ਦਾ, ਕਿਸ ਤਰ੍ਹਾਂ ਤੁਸੀਂ ਪ੍ਰਚਾਰ, ਬੀਜੇਪੀ ਦੀ ਕਿਸ ਤਰ੍ਹਾਂ ਹੈਲਪ ਕਰਦੇ ਹੋ?
ਮੇਰਾ ਕੋਈ IT ਦਾ ਪ੍ਰਚਾਰ, ਬੀਜੇਪੀ ਦੀ ਪ੍ਰਚਾਰ ਲਈ ਕੋਈ IT the system ਨਹੀਂ ਹੈ। ਮੈਂ ਮੇਰੇ ਭਜਨ ਗਾਉਣਾ, ਪਰਮਾਤਮਾ ਦਾ ਨਾਮ ਲੈਣਾ, ਉਹਦੇ ਲਈ IT cell ਆਇਆ।
2027 ਚ ਐਮਐਲਏ ਦੀ ਚੋਣ ਵੀ ਹੋ ਰਹੀ ਹੈ, ਉਸ ਦੀ ਤਿਆਰੀ ਤਾਂ ਨਹੀਂ ਕੀਤੀ ਜਾ ਰਹੀ ਕਿ ਮਨਾ ਕਰਤਾ ਕਿ ਮੈਂ ਐਮਪੀ ਨਹੀਂ ਲੜਨਾ, ਐਮਐਲਏ ਲੜੂੰਗਾ ਪੰਜਾਬ?
नहीं, मुझे लड़ना होता तो मैं एमपी लड़ता, एमएलए क्यों लड़ता? पोस्ट अपनी।
ਪੰਜਾਬ ਦੇ ਵਿੱਚ ਹਿੰਦੂ ਮੁੱਖ ਮੰਤਰੀ ਦਾ ਮੁੱਦਾ ਅਕਸਰ ਉੱਠਦਾ, ਤੁਸੀਂ ਇੱਕ ਪ੍ਰਖਿਆਤ ਹਿੰਦੂ ਚਿਹਰਾ ਹੋ, ਲੱਗਦਾ ਨਹੀਂ ਕਿ 27 ਦੇ ਵਿੱਚ ਕਿਤੇ ਤਿਆਰੀ ਕਰ ਰਹੇ ਹੋ ਐਮਐਲਏ ਦੀ?
ਦੇਖੋ, ਮੈਂ ਸੋਚਦਾ ਜਿਹੜਾ ਹੁਣ ਮੁੱਖ ਮੰਤਰੀ ਹੈ ਉਹ ਵੀ ਕੰਮ ਵਧੀਆ ਹੀ ਕਰ ਰਿਹਾ, ਜਿਹੜਾ ਆਊਗਾ ਉਹ ਵੀ ਵਧੀਆ ਹੀ ਕਰੂਗਾ। ਮੁੱਖ ਮੰਤਰੀ ਇੱਕ ਪਦ ਦਾ ਇੱਕ ਗਰਿਮਾ ਹੈ, ਉਹਨੂੰ ਸਾਂਭ ਕੇ ਰੱਖਣਾ। ਜਿੰਨੇ ਪੰਜਾਬੀ ਰਹਿੰਦੇ ਨੇ ਇੱਥੇ, ਬਾਹਰ ਫੋਰਨ 'ਚ, ਉਹਨਾਂ ਦੇ ਬਾਰੇ ਕੋਈ ਸੋਚੇ, ਕਿਸਾਨਾਂ ਬਾਰੇ ਸੋਚੇ, ਮਜ਼ਦੂਰਾਂ ਬਾਰੇ ਸੋਚੇ, ਇਦਾਂ ਦਾ ਕੋਈ ਵੀ ਬੰਦਾ ਆਵੇ ਸੇਵਾ ਕਰਨ ਲਈ, ਉਹਨੂੰ ਸਵਾਗਤ ਹੋਣਾ ਚਾਹੀਦਾ।
ਕਨ੍ਹਈਆ ਜੀ, ਗਾਇਕੀ ਤੋਂ ਸਿਆਸਤ ਦੇ ਸਫ਼ਰ ਵੱਲ ਕਨਵਰਟ ਹੋਏ ਹੋ, ਕੀ ਕਹਿਣਾ
ਨਹੀਂ, ਮੈਂ ਕਨਵਰਟ ਨਹੀਂ ਹੋਇਆ। ਮੈਂ ਗਾਇਕੀ 'ਚ ਸੀਗਾ ਤੇ ਗਾਇਕੀ 'ਚ ਹੈਗਾ ਤੇ ਗਾਇਕੀ 'ਚ ਰਹਿਣਾ, ਮੈਂ ਇਹੀ ਮੇਰਾ ਕੰਮ ਹੈ। ਪਰ ਨਹੀਂ, ਸਿਆਸਤੀ ਮੇਰੇ ਮਿੱਤਰ ਨੇ ਸਾਰੇ।
ਸਿਆਸਤ ਨਹੀਂ?
ਕਿਤੇ ਕੋਈ ਕੰਮ ਹੈ, ਜੇ ਮੈਨੂੰ ਨੈਣਾ ਦੇਵੀ ਦਾ ਵਿਸਤਾਰ ਕਰਨਾ ਹੈ, ਉਹਨੂੰ ਅੱਗੇ ਵਧਾਉਣਾ, ਅਸੀਂ ਸੁਭਾਸ਼ ਜੀ ਨੂੰ ਕਵਾਂਗੇ। ਜੇ ਅਨੰਦਪੁਰ ਸਾਹਿਬ ਲਈ ਆਪਾਂ ਨੇ
ਔਰ ਤੁਸੀਂ ਕੈਂਡੀਡੇਟ ਅੱਜ ਨੋਮੀਨੇਸ਼ਨ ਫਾਈਲ ਕਰ ਦਿੱਤੇ ਹੈਗੇ ਆ, ਪਰ ਸਿਆਸਤ ਦੇ ਵਿੱਚ ਤਾਂ ਆ ਗਏ ਨਾ, ਜਦੋਂ ਇੱਕ ਪਾਰਟੀ ਦੇ ਉੱਤੋਂ ਨੋਮੀਨੇਸ਼ਨ ਫਾਈਲ ਕਰ ਦਿੱਤੇ।
ਨਹੀਂ, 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 ਮੈਂ ਸੁਭਾਸ਼ ਜੀ ਲਈ ਆਇਆ, ਮੈਂ ਪਾਰਟੀ ਲਈ ਨਹੀਂ ਆਇਆ। ਸੁਭਾਸ਼ ਜੀ ਸਾਡੇ ਭਰਾ ਨੇ, ਮੈਂ ਫੇਰ ਕਹਿ ਰਿਹਾ। ਹੁਣ ਕੁਰੂਕਸ਼ੇਤਰ ਤੋਂ ਸਾਡੇ ਭਰਾ ਨਵੀਨ ਜਿੰਦਲ ਜੀ ਲੜ ਰਹੇ ਨੇ, ਮੈਂ ਉੱਥੇ ਵੀ ਜਾਣਾ। ਤੇ ਹੰਸਰਾਜ ਜੀ ਹੰਸ, ਜਿਹੜੇ ਐਡੇ ਵੱਡੇ ਕਲਾਕਾਰ ਸਾਡੇ ਪੰਜਾਬ ਦੇ ਪਦਮ ਸ਼੍ਰੀ, ਜਿਨ੍ਹਾਂ ਨੇ ਇੰਨਾ ਨਾਮ ਕੀਤਾ, ਕੋਈ ਕਲਾਕਾਰ ਉਹਨਾਂ ਦੇ ਨਾਲ ਖੜਾ ਨਹੀਂ ਹੋ ਰਿਹਾ। ਮੈਂ ਜਾ ਕੇ ਆਇਆ। ਕਿਉਂ? ਆਪਾਂ ਨੂੰ ਸਿਰਫ ਇਹ ਨਹੀਂ ਦੇਖਣਾ ਕਿ ਬੰਦਾ ਚੁਣਾਵ ਲੜ ਰਿਹਾ, ਆਪਾਂ ਨੇ ਇਹ ਵੀ ਤਾਂ ਦੇਖਣਾ ਉਹਨੇ ਪੰਜਾਬ ਨੂੰ ਦਿੱਤਾ ਕੀ ਹੈ।
ਤੁਸੀਂ ਬਤੌਰ ਨਿੱਜੀ ਤੌਰ ਦੇ ਉੱਤੇ ਜਾ ਰਹੇ ਹੋ, ਨਾ ਕਿ ਪਾਰਟੀ ਦੇ?
ਯੈਸ, ਯੈਸ, ਮੈਂ ਨਿੱਜੀ ਤੌਰ ਤੇ ਜਾ ਰਿਹਾ। ਪਾਰਟੀ ਦਾ ਨਾ ਮੇਰੇ ਕੋਲ ਕੋਈ ਪਦ ਹੈ, ਨਾ ਮੇਰੇ ਕੋਲ ਕੋਈ ਅਹੁਦਾ ਹੈਗਾ। ਮੈਂ ਜਿਹੜੇ ਮੇਰੇ ਨਿੱਜੀ ਤੌਰ ਤੇ ਜਿਨ੍ਹਾਂ ਨੂੰ ਮੈਂ ਜਾਣਦਾ, ਜਿਨ੍ਹਾਂ ਨਾਲ ਮੇਰਾ ਪਿਆਰ ਹੈ, ਪਰਿਵਾਰ ਲਈ ਖੜਨਾ ਮੈਂ ਸਿੱਖਿਆ, ਮੇਰੇ ਪਰਿਵਾਰ ਨੇ ਸਿਖਾਇਆ ਤੇ ਖੜਨਾ ਚਾਹੀਦਾ।